ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਸਾਹਮਣੇ ਅਸੀਂ ਇੱਕ ਮੁੱਦਾ ਲੈ ਕੇ ਆਏ ਹਾਂ। ਮੁੱਦਾ ਜੀ, ਦਿਨ ਬ ਦਿਨ ਹਰ ਇੱਕ ਕਸਬੇ, ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਦਿਨ ਬ ਦਿਨ ਨਸ਼ਾ ਵੱਧ ਰਿਹਾ। ਉਸ ਦੇ ਉੱਤੇ ਅਸੀਂ ਅੱਜ ਗੱਲਬਾਤ ਕਰਾਂਗੇ। ਜਿੰਨੇ ਵੀ ਮੇਰੇ ਵੀਰ ਇਹ ਵੀਡੀਓ ਵੇਖਦੇ ਆ, ਉਹ ਕਮੈਂਟ ਅਤੇ ਆਪਣੀ ਰਾਏ ਜ਼ਰੂਰ ਦੇਣ। ਹਾਂਜੀ ਚਾਚਾ ਜੀ, ਜਿਹੜਾ ਨਸ਼ਾ ਵੱਧ ਰਿਹਾ ਪਿੰਡ, ਕਸਬੇ ਜਾਂ ਮੁਹੱਲਾ, ਸ਼ਹਿਰ ਦੇ ਵਿੱਚ, ਇਹਦਾ ਮੁੱਖ ਕਾਰਨ ਕੀ ਆ?
ਹੂੰ
ਇਹਦਾ ਮੇਨ ਦੋਸ਼ੀ ਕੌਣ ਆ ਜੀ?
ਦੇਖੋ ਸੰਦੀਪ, ਦੋਸ਼ੀ ਤਾਂ ਇਹਦੇ ਵਿੱਚ ਨਾ ਪਬਲਿਕ ਖੁਦ ਵੀ ਹੈ, ਪ੍ਰਸ਼ਾਸਨ ਵੀ ਹੈ ਔਰ ਸਰਕਾਰ ਵੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਪਬਲਿਕ ਕਿਵੇਂ ਹੈ ਜੀ?
ਪਬਲਿਕ ਇਹ ਹੈ, ਦੇਖੋ ਜਿਵੇਂ ਸਿਆਣੇ ਕਹਿੰਦੇ ਆ ਵੀ ਆਪਾਂ ਜੇ ਕਿਸੇ ਪਿੰਡ ਹੀ ਨਹੀਂ ਜਾਣਾ ਤੇ ਉਹਦਾ ਰਾਹ ਪੁੱਛਣ ਦਾ ਕੀ ਫਾਇਦਾ।
ਹਾਂਜੀ।
ਇਹ ਪਹਿਲਾਂ ਸਿਆਣੇ ਗੱਲਾਂ ਕਰਿਆ ਕਰਦੇ ਸੀ ਵੀ ਦੇਖੋ, ਜਿੰਨਾ ਚਿਰ ਆਪਾਂ ਕਿਸੇ ਮਾੜੀ ਸੰਗਤ 'ਚ ਜਾ ਕੇ ਬਹਿੰਦੇ ਹੀ ਨਹੀਂ, ਹਨਾ, ਆਪ ਓਨਾ ਚਿਰ ਆਪਾਂ ਨੂੰ ਨਸ਼ੇ ਤੇ ਕੌਣ ਲਾਊਗਾ?
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਸਾਡਾ ਮਨ ਸਾਫ਼ ਆ, ਧੱਕੇ ਨਾਲ ਤਾਂ ਕੋਈ ਸਾਨੂੰ ਨਸ਼ੇ ਤੇ ਨਹੀਂ ਨਾ ਲਾ ਸਕਦਾ।
ਹਾਂਜੀ। ਨਹੀਂ ਜੀ।
ਦੇਖੋ, ਤੁਸੀਂ ਵੀ ਹੈਗੇ ਹੋ, ਮੈਂ ਵੀ ਹੈਗਾ, ਸਾਨੂੰ ਤਾਂ ਕਿਸੇ ਨੇ ਲਾਇਆ ਨਹੀਂ, ਕਿਉਂਕਿ ਅਸੀਂ ਮਾੜੀ ਸੰਗਤ 'ਚ ਹੀ ਨਹੀਂ ਗਏ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਸਾਡਾ ਸਾਡਾ ਕੀ ਹੈ ਕੰਮ? ਸਾਡਾ ਕੰਮ ਆਪਣਾ ਕਮਾਓ, ਆਪਣਾ ਖਾਓ, ਆਪਣੇ ਕੰਮ ਕਰੋ, ਆਪਣੇ ਕੰਮ ਤੇ ਜਾਓ, ਆਪਣੇ ਕੰਮ ਤੇ ਆਓ।
ਠੀਕ ਹੈ ਜੀ।
ਜਦੋਂ ਅਸੀਂ ਮਾੜੀ ਸੰਗਤ ਦੇ ਵਿੱਚ ਬਹਿਣਾ ਉੱਠਣਾ ਸ਼ੁਰੂ ਕਰ ਦਿੰਦੇ ਹਾਂ, ਤੇ ਫਿਰ ਉਹ ਤਾਂ ਭਾਲਦੇ ਹੀ ਹੁੰਦੇ ਵੀ ਦੋ ਚਾਰ ਸੱਜਣ ਹੋਰ ਵੀ ਨਾਲ ਲਾਈਏ।
ਹਾਂਜੀ ਹਾਂਜੀ।
ਸਭ ਤੋਂ ਜ਼ਿਆਦਾ ਕੀ ਹੈਗਾ, ਉਹ ਫਾਇਦਾ ਚੱਕਦੇ ਆ ਵੀ ਦੇਖਦੇ ਆ ਵੀ ਚੰਗੇ ਘਰਾਂ ਦੇ ਮੁੰਡਿਆਂ ਨੂੰ ਪੱਟਣ ਦੀ ਕੋਸ਼ਿਸ਼ ਕਰਦੇ ਆ ਵੀ ਇੱਥੋਂ ਆਪਣਾ ਜਿਹੜਾ ਖਾਣ ਦਾ ਜਰੀਆ ਬਣੂਗਾ, ਵੀ ਪੈਸਾ ਇਹਦਾ ਹੋਊਗਾ, ਨਸ਼ਾ ਆਪਾਂ ਕਰਾਂਗੇ, ਐਸ਼ ਆਪਾਂ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਐਸ਼ ਅਸੀਂ ਕਰਾਂਗੇ। ਠੀਕ ਹੈ ਜੀ।
ਉਹਨਾਂ ਨੇ ਕੀ ਹੁੰਦਾ ਵੀ ਪਹਿਲਾਂ ਉਹਨੂੰ ਆਪਣੇ ਕੋਲੋਂ ਇੱਕ ਦੋ ਵਾਰ ਖਵਾਉਣਾ ਹੁੰਦਾ ਹੈ, ਫ੍ਰੀ ਚ ਚਾਟ ਤੇ ਲਾਉਣਾ ਹੁੰਦਾ।
ਠੀਕ ਹੈ ਜੀ। ਪਹਿਲਾਂ ਉਹਨੂੰ ਚਾਟ ਤੇ ਲਾਉਣਾ। ਠੀਕ ਹੈ ਜੀ।
ਜਦੋਂ ਉਹਨੂੰ ਚਾਟ ਤੇ ਲੱਗ ਲਾ ਲੈਂਦੇ ਆ, ਤੇ ਫਿਰ ਉਹ ਮਤਲਬ ਜਦੋਂ ਦਲਦਲ ਚ ਖੁੱਭ ਜਾਂਦਾ, ਫਿਰ ਨਿਕਲਣਾ ਔਖਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਫਿਰ ਅਗਲੇ ਕਹਿੰਦੇ ਵੀ ਸੱਜਣਾ ਲਿਆ ਹੁਣ, ਹਨਾ, ਜੇ ਹਾਂ ਵੀ ਮੈਂ ਖਵਾਉਂਦਾ ਨਾ, ਜੇ ਤਾਂ ਹੁਣ ਉਹ ਨਹੀਂ ਲੈ ਕੇ ਜਾਂਦਾ ਤੇ ਤਾਂ ਵੀ ਮਰਦਾ ਹੈ, ਤੇ ਜੇ ਜਾਂਦਾ ਤਾਂ ਵੀ ਮਰਦਾ ਹੈ।
ਹੂੰ, ਵੀ ਪਹਿਲਾਂ ਮੈਂ ਕਮਾਉਂਦਾ ਰਿਹਾ, ਹੁਣ ਤੂੰ ਕਮਾ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਇਹਦੇ ਵਿੱਚ ਕੀ ਹੈ, ਜਿਹੜਾ ਸਾਡਾ ਪ੍ਰਸ਼ਾਸਨ ਆ,
ਹਾਂਜੀ ਹਾਂਜੀ। ਪ੍ਰਸ਼ਾਸਨ ਕਿਵੇਂ ਇਹਦਾ ਮੰਨ ਕੇ ਚੱਲੋ ਇਹਦਾ ਜ਼ਿੰਮੇਵਾਰ ਆ?
ਪ੍ਰਸ਼ਾਸਨ ਐਵੇਂ ਦਾ ਜ਼ਿੰਮੇਵਾਰ ਆ ਵੀ ਪ੍ਰਸ਼ਾਸਨ ਮਤਲਬ ਇਹ ਕਹਿ ਸਕਦੇ ਆ ਵੀ ਬਾਂਹ ਸਰਾਣੇ ਧਰ ਕੇ ਸੁੱਤਾ ਪਿਆ ਹਨਾ, ਵੀ ਭੁੱਲ ਕੋਈ ਨਹੀਂ ਪ੍ਰਸ਼ਾਸਨ ਨੂੰ ਵੀ ਹਾਂ ਕਿਹੜੇ ਪਿੰਡ 'ਚ ਨਹੀਂ ਵਿਕਦਾ, ਕੌਣ ਬੰਦਾ ਨਹੀਂ ਵੇਚਦਾ ਜਾਂ ਕਿਹੜਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ, ਸਾਰਿਆਂ ਨੂੰ ਉਹਨਾਂ ਨੂੰ ਪਤਾ ਹੁੰਦਾ। ਠੀਕ ਹੈ ਜੀ।